ਭਾਈ ਜੈਤਾ ਜੀ ਨੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੀਸ ਚੁੱਕ ਕੇ ਦਿੱਲੀ ਤੋਂ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕੋਲੇ ਲੈ ਕੇ ਗਏ ਨੇ, ਉਸ ਤੋਂ ਇੱਕ ਰਾਤ ਪਹਿਲਾਂ ਉਹਨਾਂ ਨੇ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਪਹਿਲਾਂ ਧੜ ਤੋਂ ਅਲੱਗ ਕੀਤਾ ਜੀ। ਇੱਕ ਰਾਤ ਪਹਿਲਾਂ ਆਪਣੇ ਪਿਤਾ ਦਾ ਸੀਸ ਫਿਰ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੀਸ ਨਾਲ ਵਟਾਤਾ ਸੀ, ਯਾਨੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਲਿਆ ਸੀ ਤੇ ਮੁਗਲਾਂ ਨੂੰ ਭੁਲੇਖਾ ਪਾਉਣ ਲਈ ਆਪਣੇ ਪਿਤਾ ਦਾ ਸੀਸ ਉੱਥੇ ਰੱਖਤਾ ਸੀ। ਦਰਅਸਲ ਭਾਈ ਜੈਤਾ ਜੀ ਚਾਹੁੰਦੇ ਸਨ ਕਿ ਸਦਾਨੰਦ ਜੀ ਉਹਨਾਂ ਦਾ ਸੀਸ, ਯਾਨੀ ਕਿ ਭਾਈ ਜੈਤਾ ਜੀ ਦਾ ਸੀਸ ਕਲਮ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੀਸ ਨਾਲ ਵਟਾ ਦੇਣ, ਤਾਂ ਕਿ ਮੁਗਲਾਂ ਨੂੰ ਭੁਲੇਖਾ ਪੈ ਸਕੇ। ਜਦੋਂ ਨੂੰ ਮੁਗਲਾਂ ਨੂੰ ਇਸ ਗੱਲ ਦਾ ਪਤਾ ਲੱਗੇ, ਉਦੋਂ ਨੂੰ ਕਾਫੀ ਪੈਂਡਾ ਤੈਅ ਹੋ ਜੇ ਤੇ ਬਿਨਾਂ ਕਿਸੇ ਬੇਅਦਬੀ ਤੇ ਦੇਰੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਲਿਜਾਇਆ ਜਾ ਸਕੇ। ਪਰ ਸਦਾਨੰਦ ਜੀ ਨੇ ਆਪਣੇ ਪੁੱਤਰ ਨੂੰ ਸਲਾਹ ਦਿੱਤੀ ਕਿ ਮੈਂ ਬਜ਼ੁਰਗ ਹਾਂ, ਮੇਰੇ ਲਈ ਇੰਨਾ ਪੈਂਡਾ ਤੈਅ ਕਰਨਾ ਵੀ ਮੁਸ਼ਕਿਲ ਆ ਤੇ ਤੁਹਾਡਾ ਜਿਹੜਾ ਸੀਸ ਹੈਗਾ ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੀਸ ਨਾਲ ਬਹੁਤਾ ਭੁਲੇਖਾ ਵੀ ਨਹੀਂ ਪਾਏਗਾ, ਕਿਉਂਕਿ ਤੁਸੀਂ ਨੌਜਵਾਨ ਹੋ। ਸੋ ਪਿਤਾ ਪੁੱਤਰ ਦੀ ਇਹ ਗੱਲਬਾਤ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਸਦਾਨੰਦ ਜੀ ਸ਼ਹਾਦਤ ਦੇਣਗੇ, ਭਾਈ ਜੈਤਾ ਜੀ ਆਪਣੇ ਪਿਤਾ ਦਾ ਸੀਸ ਰਾਤ ਨੂੰ ਆਪਣੀ ਕੋਠੜੀ ਦੇ ਵਿੱਚ ਕਲਮ ਕਰਦੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨਾਲ ਵਟਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਕੇ ਜਾਂਦੇ ਨੇ। ਇਹ ਸਾਰੀ ਜਿਹੜੀ ਚੀਜ਼ ਹੈਗੀ, ਇਹਦੇ ਪੁਖਤਾ ਸਬੂਤ ਨੇ ਜੀ, ਤੇ ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ, ਕਿਵੇਂ ਭਾਈ ਜੈਤਾ ਜੀ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਭੇਜਦੇ ਨੇ ਸੀਸ ਲੈ ਕੇ ਆਉਣ ਲਈ, ਫਿਰ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨਾਲ ਸਦਾਨੰਦ ਜੀ ਦਾ ਜਿਹੜਾ ਸੀਸ ਆ ਉਹ ਵਟਾਇਆ ਜਾਂਦਾ ਤੇ ਅੱਗੇ ਜੋ ਕੁਝ ਵੀ ਹੁੰਦਾ ਉਹ ਆਪਾਂ ਗੱਲ ਕਰਾਂਗੇ। ਇਹ ਸ਼ਾਇਦ ਤੁਹਾਨੂੰ ਅਜੀਬ ਲੱਗੇ, ਪਰ ਅੱਜ ਆਪਾਂ ਇਤਿਹਾਸ ਦੇ ਵਿਸਰੇ ਹੋਏ ਪੰਨਿਆਂ ਨੂੰ ਫਰੋਲਣ ਜਾ ਰਹੇ ਹਾਂ। ਇਹਦੇ ਵਿੱਚ ਕੱਲੀ ਕੱਲੀ ਪੁਸਤਕ ਦਾ ਨਾਮ ਦੱਸਿਆ ਜਾਊਗਾ ਕਿ ਇਹ ਕਿਹਨਾਂ ਦੇ ਹਵਾਲਿਆਂ ਤੋਂ ਦੱਸਿਆ ਜਾ ਰਿਹਾ ਹੈ, ਬਕਾਇਦਾ ਉਹਨਾਂ ਦੇ ਰਾਈਟਰਾਂ ਦਾ ਨਾਮ ਦੱਸਿਆ ਜਾਊਗਾ, ਪੇਜ ਨੰਬਰ ਦੱਸਿਆ ਜਾਊਗਾ, ਤਾਂ ਕਿ ਕਿਸੇ ਵੀ ਪ੍ਰਕਾਰ ਦਾ ਤੁਹਾਡੇ ਮਨ ਵਿੱਚ ਅਗਰ ਸ਼ੰਕਾ ਹੋਵੇ ਤਾਂ ਉਹ ਦੂਰ ਹੋ ਸਕੇ ਜੀ। ਸੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੀ। ਕਹਿੰਦੇ ਆ, ਤਾਰੀਖ ਏ ਪੰਜਾਬ ਦੇ ਲੇਖਕ ਕਨ੍ਹਈਆ ਲਾਲ ਜੀ ਦੇ ਅਨੁਸਾਰ ਔਰੰਗਜ਼ੇਬ ਬਾਦਸ਼ਾਹ ਨੇ ਕਸ਼ਮੀਰ ਦੇ ਸੂਬੇਦਾਰ ਸ਼ੇਖ ਅਫਗਾਨ ਖਾਨ ਨੂੰ ਲਿਖਤੀ ਹੁਕਮ ਭੇਜਿਆ ਕਿ ਉਹ ਕਸ਼ਮੀਰੀ ਪੰਡਤਾਂ ਨੂੰ ਜਬਰੀ ਮੁਸਲਮਾਨ ਬਣਾ ਲਵੇ। ਜੇਕਰ ਪੰਡਤ ਕਿਸੇ ਪ੍ਰਕਾਰ ਦੀ ਆਨਾਕਾਨੀ ਕਰਨ ਤਾਂ ਉਹਨਾਂ ਨੂੰ ਤੁਰੰਤ ਕਤਲ ਕਰ ਦਿੱਤਾ ਜਾਵੇ। ਅਜਿਹਾ ਸ਼ਾਹੀ ਫਰਮਾਨ ਸੁਣ ਕੇ ਕਸ਼ਮੀਰੀ ਪੰਡਤਾਂ ਨੇ ਆਪਣਾ ਵਿਚਾਰ ਦੱਸਣ ਲਈ 6 ਮਹੀਨੇ ਦਾ ਸਮਾਂ ਮੰਗਿਆ ਕਿ ਸਾਨੂੰ 6 ਮਹੀਨੇ ਦਾ ਸਮਾਂ ਦਿਓ, ਅਸੀਂ ਸੋਚ ਕੇ ਤੁਹਾਨੂੰ ਦੱਸਦੇ ਹਾਂ।
ਇਹ ਸਮਾਂ ਮੰਗ ਕੇ ਅਮਰਨਾਥ ਦੀ ਗੁਫਾ ਦੇ ਵਿੱਚ ਉਹਨਾਂ ਨੇ ਚਾਲੇ ਪਾ ਦਿੱਤੇ, ਜੋ ਇਤਿਹਾਸਕਾਰਾਂ ਨੇ ਲਿਖਿਆ, ਆਪਾਂ ਉਹਦੇ ਮੁਤਾਬਕ ਗੱਲ ਕਰ ਰਹੇ ਹਾਂ ਜੀ। ਉੱਥੇ ਕਹਿੰਦੇ ਆ ਉਹ ਫਿਰ ਸ਼ਿਵਜੀ ਭਗਵਾਨ ਅੱਗੇ ਆਪਣੀ ਰੱਖਿਆ ਲਈ ਬੇਨਤੀਆਂ ਕਰਦੇ ਨੇ ਤੇ ਕਹਿੰਦੇ ਨੇ ਕਿ ਭਗਵਾਨ ਸਾਡੀ ਰੱਖਿਆ ਕਰੋ, ਨਹੀਂ ਤਾਂ ਅਸੀਂ ਆਤਮ ਹੱਤਿਆ ਕਰ ਲਾਂਗੇ। ਫਿਰ ਕਹਿੰਦੇ ਨੇ ਕਿ ਉਹਨਾਂ ਨੂੰ ਉੱਥੋਂ ਕਸ਼ਮੀਰੀ ਪੰਡਤਾਂ ਨੂੰ ਅਜਿਹੀ ਸਥਿਤੀ ਵਿੱਚ ਸ਼ਿਵਜੀ ਭਗਵਾਨ ਵੱਲੋਂ ਕਹਿੰਦੇ ਆ ਇੱਕ ਗੈਬੀ ਚਿੱਠੀ ਮਿਲੀ, ਜਿਹੜੀ ਦੇ ਵਿੱਚ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਇਹਦੇ ਬਾਰੇ ਆਪਾਂ ਤੁਹਾਨੂੰ ਨਹੀਂ ਦੱਸ ਸਕਦੇ, ਕਿਉਂਕਿ ਇਹ ਜੋ ਇਤਿਹਾਸ ਦੇ ਵਿੱਚ ਲਿਖਿਆ ਤੁਹਾਨੂੰ ਇਹ ਦੱਸ ਰਹੇ ਹਾਂ। ਇਸ ਤੋਂ ਬਾਅਦ ਦੀਆਂ ਜਿਹੜੀਆਂ ਘਟਨਾਵਾਂ ਉਹਦੇ ਤੇ ਤੁਸੀਂ ਬੇਫਿਕਰ ਹੋ ਕੇ ਯਕੀਨ ਕਰ ਸਕਦੇ ਹੋ, ਕਿਉਂਕਿ ਉਹ ਗੁਰਮਤਿ ਦੇ ਅਨੁਸਾਰ ਹੀ ਹੋਇਆ ਸਭ ਕੁਝ। ਸੋ ਇਹ ਉਹਨਾਂ ਪੁਸਤਕਾਂ ਦੇ ਵਿੱਚ ਜੋ ਲਿਖਿਆ ਮੈਂ ਤੁਹਾਨੂੰ ਉਹਦੇ ਮੁਤਾਬਕ ਦੱਸ ਰਹੀ ਹਾਂ। ਫੇਰ ਕਹਿੰਦੇ ਇੱਕ ਗੈਬੀ ਚਿੱਠੀ ਮਿਲੀ ਜਿਹਦੇ ਵਿੱਚ ਇਹ ਲਿਖਿਆ ਸੀ ਕਿ ਤੁਸੀਂ ਆਤਮ ਹੱਤਿਆ ਨਹੀਂ ਕਰਨੀ। ਉਹਨਾਂ ਨੂੰ ਆਤਮ ਹੱਤਿਆ ਕਰਨ ਤੋਂ ਵਰਜਿਆ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਇਹ ਚਿੱਠੀ ਲੈ ਕੇ ਤੁਸੀਂ ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਸਥਿਤ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਚਲੇ ਜਾਓ, ਉਹ ਤੁਹਾਡੀ ਰੱਖਿਆ ਜ਼ਰੂਰ ਕਰਨਗੇ। ਕਹਿੰਦੇ ਕਸ਼ਮੀਰੀ ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ ਇੱਕ ਵੱਡਾ ਕਾਫਲਾ ਲੈ ਕੇ ਕਾਫਲੇ ਦੀ ਸ਼ਕਲ ਦੇ ਵਿੱਚ ਇਹ ਅਨੰਦਪੁਰ ਸਾਹਿਬ 25 ਮਈ 1675 ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚੇ, ਆਪਣੀ ਧਰਮ ਦੀ ਰੱਖਿਆ ਕਰਨ, ਆਪਣੀ ਜਾਨ ਮਾਲ ਦੀ ਰੱਖਿਆ ਕਰਨ ਦੇ ਲਈ ਇਹਨਾਂ ਨੇ ਗੁਰੂ ਸਾਹਿਬ ਅੱਗੇ ਪੱਲਾ ਅੱਡ ਕੇ ਬੇਨਤੀ ਕੀਤੀ। ਬਾਲ ਗੋਬਿੰਦ ਰਾਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵੇਲੇ ਗੋਬਿੰਦ ਰਾਏ ਦੇ ਨਾਮ ਨਾਲ ਨਵਾਜੇ ਜਾਂਦੇ ਸਨ। ਉਹ ਉੱਥੇ ਕੋਲੇ ਖੇਡਦੇ ਸੀ ਤੇ ਖੇਡਦੇ ਖੇਡਦੇ ਉਹ ਆਪਣੇ ਪਿਤਾ ਜੀ ਦੇ ਸਨਮੁਖ ਹੋ ਗਏ। ਉਹਨਾਂ ਨੇ ਇੰਨਾ ਵੱਡਾ ਜਦੋਂ ਕਾਫਲਾ ਤੱਕਿਆ ਤਾਂ ਕਾਫਲਾ ਤੱਕ ਕੇ ਇਸ ਕਾਫਲੇ ਦੇ ਕੋਲ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ ਵੀ ਪਿਤਾ ਜੀ ਇਹ ਤੁਹਾਡੇ ਕੋਲੇ ਕਿਉਂ ਆਏ ਨੇ? ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਬਾਲ ਗੋਬਿੰਦ ਰਾਏ ਜੀ ਨੂੰ ਕਸ਼ਮੀਰੀ ਪੰਡਤਾਂ ਤੇ ਕੀਤੇ ਜਾ ਰਹੇ ਜ਼ੁਲਮਾਂ ਦੀ ਜਾਣਕਾਰੀ ਦਿੰਦਿਆਂ ਹੋਇਆਂ ਬਚਨ ਕੀਤੇ ਕਿ ਇਹ ਜ਼ੁਲਮ ਹੁਣ ਕਿਸੇ ਮਹਾਂਪੁਰਸ਼ ਦੀ ਕੁਰਬਾਨੀ ਨਾਲ ਹੀ ਰੋਕੇ ਜਾ ਸਕਦੇ ਨੇ। ਤੇ ਇਹ ਸੁਣ ਕੇ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜਾਂ ਕਹਿ ਲਓ ਗੁਰੂ ਗੋਬਿੰਦ ਰਾਏ ਦੇ ਰੂਪ ਵਿੱਚ ਉਸ ਵੇਲੇ ਜੋ ਸੀ, ਉਹ ਝੱਟ ਬੋਲ ਉੱਠੇ ਕਿ ਪਿਤਾ ਜੀ, ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਇਸ ਸਮੇਂ ਆਪ ਨਾਲੋਂ ਵੱਡਾ ਮਹਾਂਪੁਰਖ ਹੋਰ ਕੌਣ ਹੋ ਸਕਦਾ ਹੈ। ਕਹਿੰਦੇ ਆ ਪੰਜਾਬ ਦਾ ਇਤਿਹਾਸ ਨਾਂ ਦੀ ਇੱਕ ਪੁਸਤਕ ਹੈ, ਇਹਦੇ ਵਿੱਚ ਪੰਜਾਬ ਦਾ ਇਤਿਹਾਸ 1469 ਤੋਂ ਲੈ ਕੇ 1839 ਈਸਵੀ ਇਹ ਕਿਤਾਬ ਦਾ ਨਾਮ ਹੈ ਜੀ। ਪੰਨਾ ਨੰਬਰ 35 ਤੇ ਲੇਖਕ ਨਰਿੰਦਰਪਾਲ ਸਿੰਘ ਨੇ ਲਿਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਾਲ ਗੋਬਿੰਦ ਰਾਏ ਜੀ ਦਾ ਇਹ ਬਚਨ ਸੁਣ ਕੇ ਪੂਰਨ ਵਿਸ਼ਵਾਸ ਹੋ ਗਿਆ ਕਿ ਇਹ 9 ਸਾਲਾਂ ਦਾ ਗੋਬਿੰਦ ਰਾਏ ਗੁਰਗੱਦੀ ਸੰਭਾਲਣ ਦੇ ਯੋਗ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਪੰਡਤ ਕਿਰਪਾ ਰਾਮ ਦੱਤ ਨੂੰ ਕਿਹਾ ਕਿ ਆਪ ਬਨਾਰਸ ਦੇ ਪੰਡਤਾਂ ਨੂੰ ਆਪਣੇ ਨਾਲ ਮਿਲਾ ਕੇ ਦਿੱਲੀ ਜਾਓ ਤੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਔਰੰਗਜ਼ੇਬ ਨੂੰ ਹੁਣ ਕੀ ਕਹਿਣਾ, ਗੁਰੂ ਪਾਤਸ਼ਾਹ ਨੇ ਸਾਰਾ ਆਪਣੇ ਉੱਤੇ ਲੈਣ ਲਈ ਇਹ ਸਾਰੀ ਗੱਲਬਾਤ ਕਰ ਰਹੇ ਨੇ।
ਕਹਿੰਦੇ ਔਰੰਗਜ਼ੇਬ ਨੂੰ ਤੁਸੀਂ ਕਹਿ ਦਿਓ ਕਿ ਇਸ ਸਮੇਂ ਸਾਡੇ ਵੱਲੋਂ ਕਰਾਮਾਤਾਂ ਦਿਖਾਉਣ ਵਾਲਾ ਹਿੰਦੂਆਂ ਦਾ ਗੁਰੂ ਪੀਰ ਕਹਿ ਸਕਦੇ ਹੋ ਜਾਂ ਹਿੰਦੂਆਂ ਦਾ ਗੁਰੂ ਕਹਿ ਸਕਦੇ ਹੋ, ਉਹ ਹੈ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ। ਜੇਕਰ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਪੀਰ, ਸਾਡੇ ਕਰਾਮਾਤੀ ਪੀਰ ਇਸਲਾਮ ਕਬੂਲ ਕਰ ਲੈਣਗੇ ਤਾਂ ਸਾਰਾ ਭਾਰਤ ਵਰਸ਼ ਆਪਣੇ ਆਪ ਮੁਸਲਮਾਨ ਬਣ ਜਾਏਗਾ, ਨਹੀਂ ਤਾਂ ਤੁਸੀਂ ਸਾਨੂੰ ਬਖਸ਼ ਦਿਓ। ਜੇ ਉਹ ਮੰਨ ਜਾਂਦੇ ਆ ਤੇ ਅਸੀਂ ਵੀ ਮੰਨ ਜਾਂਗੇ। ਗੁਰੂ ਸਾਹਿਬ ਨੇ ਇਦਾਂ ਦਾ ਖੇਡ ਰਚੀ ਹੈ ਜੀ ਉੱਥੇ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਦਸਾਂ ਗੁਰੂਆਂ ਨੇ ਕਦੇ ਵੀ ਕਿਸੇ ਵੀ ਕਿਸਮ ਦੀ ਕਰਾਮਾਤ ਨਹੀਂ ਦਿਖਾਈ, ਪਰ ਇਹ ਬਚਨ ਸਿਰਫ ਔਰੰਗਜ਼ੇਬ ਦੇ ਜ਼ੁਲਮਾਂ ਨੂੰ ਠੱਲ੍ਹ ਪਾਉਣ ਲਈ ਕੀਤੇ ਗਏ, ਤਾਂ ਕਿ ਔਰੰਗਜ਼ੇਬ ਨੂੰ ਲੱਗੇ ਕਿ ਹਿੰਦੂਆਂ ਨੂੰ ਕੱਲੇ ਕੱਲੇ ਨੂੰ ਫੜ ਕੇ ਮੁਸਲਮਾਨ ਬਣਾਉਣ ਦੀ ਜਗ੍ਹਾ, ਜ਼ੁਲਮ ਕਰਨ ਦੀ ਜਗ੍ਹਾ, ਕਿਉਂ ਨਾ ਮੈਂ ਇਹਨਾਂ ਦੇ ਪੀਰ ਨੂੰ ਹੀ ਪਕੜ ਕੇ ਉਹਨੂੰ ਹਿੰਦੂ ਬਣਾ ਦਾਂ ਜਾਂ ਉਹਦੀ ਸ਼ਹਾਦਤ ਦੇ ਦਾਂ। ਸੋ ਔਰੰਗਜ਼ੇਬ ਨੇ ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਕੀਤੀ ਹੈ, ਇਹ ਵੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਾਂ ਦੀ ਪੁਸਤਕ ਦੇ ਪੰਨਾ ਨੰਬਰ 24, ਲੇਖਕ ਅਵਤਾਰ ਸਿੰਘ ਡਰਾਫਟਸਮੈਨ ਨੇ ਲਿਖੀ ਹੈ ਜੀ। ਉਸ ਤੋਂ ਬਾਅਦ ਔਰੰਗਜ਼ੇਬ ਨੇ ਇਹ ਸੁਣ ਕੇ ਕਸ਼ਮੀਰੀ ਪੰਡਤਾਂ ਨੂੰ ਤਾਂ ਛੱਡ ਦਿੱਤਾ, ਪਰ ਕਸ਼ਮੀਰ ਦੇ ਸੂਬੇਦਾਰ ਸ਼ੇਰ ਅਫਗਾਨ ਨੂੰ ਸ਼ਾਹੀ ਫਰਮਾਨ ਜਾਰੀ ਕੀਤਾ ਕਿ ਹੁਣ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਦਰਬਾਰ ਵਿੱਚ ਹਾਜ਼ਰ ਹੋਣ ਲਈ ਕਹੋ। ਜਦੋਂ ਗੁਰੂ ਜੀ ਨੂੰ ਇਸ ਫਰਮਾਨ ਬਾਰੇ ਪਤਾ ਲੱਗਿਆ, ਉਹਨਾਂ ਨੇ ਉਸੇ ਵਰ੍ਹੇ ਬਰਸਾਤ ਰੁੱਤ ਪਿੱਛੋਂ ਦਿੱਲੀ ਪਹੁੰਚਣ ਦੀ ਸੂਚਨਾ ਭੇਜ ਦਿੱਤੀ, ਕਿਉਂਕਿ ਆਪਾਂ ਜਾਣਦੇ ਹਾਂ ਉਸ ਵੇਲੇ ਆਵਾਜਾਈ ਦੇ ਕੋਈ ਸਾਧਨ ਨਹੀਂ ਸੀ। ਇੱਕ ਜਗ੍ਹਾ ਤੋਂ ਜੇਕਰ ਪੈਂਡਾ ਦੂਰ ਹੈ, ਦੂਜੀ ਜਗ੍ਹਾ ਪਹੁੰਚਣ ਲਈ ਕਈ ਕਈ ਮਹੀਨੇ ਲੱਗ ਜਾਂਦੇ ਸੀ। ਸੋ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਉਹ ਉਸੇ ਵਰ੍ਹੇ ਦੀ ਬਰਸਾਤ ਰੁੱਤ ਤੋਂ ਬਾਅਦ ਦਿੱਲੀ ਪਹੁੰਚ ਜਾਣਗੇ, ਤੁਸੀਂ ਮੇਰਾ ਪੈਗਾਮ ਲਗਾ ਦਿਓ। ਇਸ ਮੰਤਵ ਦੀ ਪੂਰਤੀ ਲਈ ਗੁਰੂ ਜੀ ਨੇ ਪੜਾਅ ਦਰ ਪੜਾਅ ਔਰੰਗਜ਼ੇਬ ਨਾਲ ਗੱਲ ਕਰਨ ਦੇ ਲਈ ਆਪਣੀ ਯਾਤਰਾ ਸ਼ੁਰੂ ਕਰਤੀ। ਜਾਂਦੇ ਜਾਂਦੇ ਰਸਤੇ ਦੇ ਵਿੱਚ ਗੁਰੂ ਸਾਹਿਬ ਮਤਲਬ ਕਿ ਆਪਦਾ ਪ੍ਰਚਾਰ ਵੀ ਕਰਦੇ ਗਏ ਸਿੱਖੀ ਦਾ। ਇਸ ਲੰਬੀ ਪੜਾਅ ਦਰ ਪੜਾਅ ਯਾਤਰਾ ਕਰਕੇ ਬਰਸਾਤ ਰੁੱਤ ਤਾਂ ਲੰਘ ਗਈ ਜੀ। ਔਰੰਗਜ਼ੇਬ ਨੂੰ ਸ਼ੱਕ ਪੈ ਗਿਆ ਕਿ ਕਿਧਰੇ ਸਿੱਖਾਂ ਦੇ ਗੁਰੂ ਲੁਕ ਗਏ ਹੋਣਗੇ। ਸਾਰੇ ਭਾਰਤ ਵਿੱਚ ਇੱਕ ਹੋਰ ਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਗਿਆ ਕਿ ਹਿੰਦੂਆਂ ਦੇ ਪੀਰ ਗੁਰੂ ਤੇਗ ਬਹਾਦਰ ਸਾਹਿਬ ਦੀ ਸੂਹ ਦੇਣ ਵਾਲੇ ਨੂੰ 500 ਮੋਹਰਾਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ। ਜਦੋਂ ਇਸ ਫਰਮਾਨ ਦੀ ਸੂਚਨਾ ਆਗਰੇ ਪਹੁੰਚੀ ਤਾਂ ਪਿੰਡ ਕਨਕਰੇਟਾ, ਸੌਰੀ, ਕਨਕਰੇਟਾ ਦੇ ਇੱਕ ਚਰਵਾਹੇ ਹਸਨ ਅਲੀ ਖਾਂ, ਜੋ ਕਿ ਹਜ਼ਰਤ ਮੁਹੰਮਦ ਸਾਹਿਬ ਦੇ ਖਾਨਦਾਨ ਵਿੱਚੋਂ ਸੱਦਿਆ ਅਹਿਮਦ ਅਲੀ ਖਾਂ ਦਾ ਪੋਤਰਾ ਸੀ ਜੀ, ਉਹਦੇ ਕੰਨੀਂ ਵੀ ਜਦੋਂ ਇਹ ਫਰਮਾਨ ਪਿਆ, ਹੁਣ ਇਹ ਸੋਚਦਾ ਇਹ ਇੱਕ ਗਰੀਬ ਬੰਦਾ ਜੀ ਕਿ ਜੇ ਮੈਂ ਹਿੰਦੂਆਂ ਦੇ ਗੁਰੂ ਦੀ ਸੂਚਨਾ ਸ਼ਾਹੀ ਦਰਬਾਰ ਵਿੱਚ ਦੇ ਸਕਾਂ। ਇਹਨੂੰ ਹਾਲਾਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਕੋਈ ਪਤਾ ਨਹੀਂ ਇਸ ਵੇਲੇ, ਪਰ ਜਿਵੇਂ ਇੱਕ ਆਮ ਗਰੀਬ ਮਜਬੂਰ ਬੰਦਾ ਸੋਚਦਾ ਕਿ ਮੈਨੂੰ ਇੱਧਰੋਂ ਚਾਰ ਪੈਸੇ ਮਿਲ ਜਾਣ, ਮੇਰਾ ਆਹ ਕਬੀਲਦਾਰੀ ਦਾ ਕੰਮ ਹੋ ਜੂ, ਮੇਰਾ ਇੱਧਰੋਂ ਕੁਝ ਸਰ ਜੇ। ਸੋ ਇਸ ਪ੍ਰਕਾਰ ਇਹ ਆਪਣੇ ਮਨ ਦੇ ਵਿੱਚ ਗੱਲਾਂ ਕਰ ਰਿਹਾ ਕਿ ਜੇ ਕਿਤੇ ਮੈਨੂੰ ਉਹਨਾਂ ਬਾਰੇ ਪਤਾ ਲੱਗ ਜੇ ਤੇ ਮੈਂ ਇਹ ਸੂਚਨਾ ਸ਼ਾਹੀ ਦਰਬਾਰ ਵਿੱਚ ਦੇ ਸਕਾਂ ਤਾਂ ਮੈਨੂੰ 500 ਸੋਨੇ ਦੀਆਂ ਮੋਹਰਾਂ ਮਿਲ ਸਕਣਗੀਆਂ, ਜਿਨ੍ਹਾਂ ਨਾਲ ਮੇਰੀ ਗਰੀਬੀ ਦੂਰ।